ਕੀ ਤੁਹਾਡਾ ਵੀ ਲੜ ਇਸ ਟਾਈਪ ਨਾਲ ਜਿਹੜਾ ਮੂੰਹ 'ਚ ਪਾਈਦਾ ਹੁੰਦਾ ਲੜ, ਆਪਾਂ ਪੱਗ ਬੰਨ੍ਹਣ ਵੇਲੇ ਪਹਿਲਾਂ ਲੜ ਮੂੰਹ 'ਚ ਪਾਉਂਦੇ ਆ, ਉਹ ਗਿੱਲਾ ਹੋ ਜਾਂਦਾ ਹੈ, ਤਾਂ ਉਹਦੇ ਲਈ ਟ੍ਰਿਕ ਲੈ ਕੇ ਆਏ ਆ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਕਰਦੇ ਹਾਂ ਸ਼ੁਰੂ ਵੀਡੀਓ ਨੂੰ। ਆਪਾਂ ਇੱਕ ਇੱਦਾਂ ਦਾ ਕੱਪੜਾ ਲੈਣਾ ਵਾ, ਜਿਹੜੇ ਮਰਜ਼ੀ ਰੰਗ ਦਾ ਹੋਵੇ, ਛੋਟਾ ਜਿਹਾ ਲੈਣਾ ਵਾ। ਆਪਾਂ ਉਹਨੂੰ ਫੋਲਡ ਕਰਨਾ, ਚਾਰ ਪੰਜ ਤਾਈਆਂ ਮਾਰ ਕੇ ਫਿਰ ਆਪਾਂ ਕੀ ਕਰਨਾ, ਇਹਦੇ ਵਿੱਚ ਆਏਂ ਇਸ ਟਾਈਪ ਨਾਲ ਆਹ ਲੜ ਨੂੰ, ਠੀਕ ਹੈ, ਜਿਹੜਾ ਲੜ ਹੋਊਗਾ ਉਹਦੇ ਵਿੱਚ ਐਂ ਇਸ ਟਾਈਪ ਨਾਲ ਫਸਾ ਲੈਣਾ ਕੱਪੜੇ ਨੂੰ, ਠੀਕ ਹੈ। ਇਸ ਟਾਈਪ ਨਾਲ ਫਸਾ ਕੇ ਜਿਹੜਾ ਹੋਊਗਾ ਕੱਪੜਾ ਇਸ ਟਾਈਪ ਨਾਲ ਰੱਖਣਾ ਤੇ ਚਾਹੇ ਜੀ ਜੇ ਤੁਹਾਡਾ ਸੈੱਟ ਜਿਵੇਂ ਸੈੱਟ ਆਉਂਦਾ ਕੱਪੜਾ ਉਸ ਟਾਈਪ ਨਾਲ ਸੈੱਟ ਕਰਕੇ ਲੜ ਦੇ ਨਾਲ ਹੂ ਬਹੂ ਲਾ ਕੇ ਇਸ ਟਾਈਪ ਨਾਲ ਮੂੰਹ 'ਚ ਕੱਪੜਾ ਪਾ ਲੈਣਾ। ਹਾਂਜੀ, ਕਿੱਦਾਂ ਲੱਗੀ ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਇੱਦਾਂ ਦੀ ਹੋਰ ਟਿਪਸ ਲਈ ਸਾਡੇ ਪੇਜ ਨੂੰ ਸਬਸਕ੍ਰਾਈਬ ਕਰ ਲਓ, ਤੇ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ।